ਗੜ੍ਹਸ਼ੰਕਰ ਤੋਂ ਆਦਮਪੁਰ ਜਾਣ ਵਾਲੀ ਬਿਸਤ ਦੁਆਬ ਨਹਿਰ ਦੇ ਕਿਨਾਰੇ ਬਣੀ ਸੜਕ ਤੇ ਸੁਰੱਖਿਆ ਰੇਲਿੰਗ ਨਾ ਹੋਣ ਕਾਰਨ ਕਈ ਹਾਦਸੇ ਵਾਪਰ ਰਹੇ ਹਨ। ਤਿੰਨ ਪਿੰਡਾਂ ਦੇ ਸਰਪੰਚ ਅਤੇ ਪੰਚਾਇਤ ਮੈਂਬਰਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਸੜਕ ਤੇ ਸੁਰੱਖਿਆ ਰੇਲਿੰਗ ਲਗਾਈ ਜਾਵੇ ਤਾਂ ਜੋ ਰਾਹਗੀਰਾਂ ਦਾ ਜਾਨੀ ਨੁਕਸਾਨ ਨਾ ਹੋਵੇ। ਇਹ ਜਾਣਕਾਰੀ ਦਿੰਦੇ ਹੋਏ ਸਰਪੰਚ ਰਾਜਕਮਲ ਨਰੂੜ, ਪੰਚ ਮਨਪ੍ਰੀਤ ਸਿੰਘ, ਨਿਰਮਲ ਸਿੰਘ, ਰਣਵੀਰ ਸਿੰਘ ਪਟਵਾਰੀ, ਸਰਪੰਚ ਕੁਲਵੰਤ ਕੌਰ ਪਾਸ਼ਤਾ, ਪੰਚ ਇੰਦਰਜੀਤ ਸਿੰਘ ਨੇ ਦੱਸਿਆ ਕਿ ਬੀਸ ਦੁਆਬ ਨਹਿਰ ਪਿੰਡ ਪਾਂਸ਼ਟਾ ਦੇ ਨੇੜਿਓਂ ਲੰਘਦੀ ਹੈ। ਇਸ ਦੇ ਨਾਲ ਹੀ ਸੜਕ ਵੀ ਬਣੀ ਹੋਈ ਹੈ। ਇਸ ਸੜਕ ਤੇ ਰਾਹਗੀਰਾਂ ਦੀ ਬਹੁਤ ਆਵਾਜਾਈ ਹੁੰਦੀ ਹੈ। ਨਵੀਂ ਨਹਿਰ ਬਣਨ ਤੋਂ ਬਾਅਦ ਨਹਿਰ ਦੇ ਸੜਕ ਕਿਨਾਰੇ ਸੁਰੱਖਿਆ ਰੇਲਿੰਗ ਨਹੀਂ ਲਗਾਈ ਗਈ। ਉਹਨਾਂ ਦੱਸਿਆ ਕਿ ਆਦਮਪੁਰ ਤੋਂ ਮੇਟੀਆਣਾ ਤੱਕ ਸੇਫਟੀ ਰੇਲਿੰਗ ਲਗਾਈ ਗਈ ਹੈ, ਪਰ ਇਸ ਤੋਂ ਅੱਗੇ ਅਜੇ ਤੱਕ ਲਗਾਈ ਨਹੀਂ ਗਈ।
ਤਿੰਨ ਪਿੰਡਾਂ ਦੀਆਂ ਪੰਚਾਇਤਾਂ ਇੱਥੇ ਇਕੱਠੀਆਂ ਹੋਈਆਂ ਆ ਬਿਸਤ ਦੁਆਬ ਨਹਿਰ ਦੇ ਉੱਪਰ ਜੀ। ਪਾਂਸ਼ਟਾ, ਨਰੂੜ ਤੇ ਨਸੀਰਾਬਾਦ। ਜੀ। ਜੀ, ਇੱਥੇ ਜੀ ਮੁੱਖ ਕਾਰਨ ਇਹ ਆ ਇੱਥੇ ਇਕੱਠੇ ਹੋਣ ਦਾ, ਇਹ ਜਿਹੜੀ ਸੜਕ ਬਣ ਗਈ ਸੀ ਤੇ ਇਹਦੇ ਨਾਲ ਨਹਿਰ ਆ ਜਿਹੜੀ ਇਹ ਸੜਕ ਬਣੀ ਸੀ, ਇਹਦਾ ਲੈਵਲ ਇਹਨਾਂ ਨੇ ਬਹੁਤ ਉੱਚਾ ਕਰ ਦਿੱਤਾ ਆ ਜਿਸ ਦੇ ਨਾਲ ਤੇ ਇਹਦੇ ਨਾਲ ਨਹਿਰ ਵਾਲੀ ਸਾਈਡ ਤੇ ਕੋਈ ਸੇਫਟੀ ਬੈਰੀਅਰ ਹੈ ਨਹੀਂਗੇ ਤੇ ਜਿਹਦੇ ਨਾਲ ਇੱਥੇ ਆਏ ਦਿਨ ਹੀ ਬਹੁਤ ਐਕਸੀਡੈਂਟ ਹੁੰਦੇ ਆ। ਤੇ 2 ਦਿਨ ਪਹਿਲਾਂ ਵੀ ਐਕਸੀਡੈਂਟ ਹੋਇਆ ਜਿਹਦੇ ਵਿੱਚ ਥਾਰ ਗੱਡੀ ਡਿੱਗ ਪਈ ਸੀ ਨਹਿਰ ਦੇ ਵਿੱਚ ਤੇ ਨਹਿਰ ਜਿਹੜੀ ਪਾਣੀ ਨਾਲ ਪੂਰੀ ਫੁੱਲ ਚੱਲ ਰਹੀ ਆ ਤੇ ਇਹਦਾ ਜ਼ੋਰ ਵੀ ਬਹੁਤ ਆ ਪਾਣੀ ਦਾ। ਜਿਹੜੀ ਇਹ ਗੱਡੀ ਡਿੱਗੀ ਸੀ ਉਹ ਵੀ 1.5 ਕਿਲੋਮੀਟਰ ਹੜ ਕੇ ਅੱਗੇ ਚਲੀ ਗਈ ਸੀ ਤੇ ਪਿੰਡ ਵਾਸੀਆਂ ਨੇ ਉਹਨਾਂ ਨੂੰ ਬਚਾਇਆ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੇ ਪਿੱਛੇ ਜੇ ਮੋਟਰਸਾਈਕਲ ਦੇ ਉੱਤੇ ਤੀਵੀਂ ਤੇ ਉਹਦਾ ਹਸਬੈਂਡ ਉਹ ਵੀ ਨਹਿਰ ਵਿੱਚ ਡਿੱਗ ਪਏ ਸੀ। ਸਾਡੀ ਇਹ ਅਪੀਲ ਆ ਵੀ ਉਹ ਹੌਲੀ ਜਾਇਆ ਕਰਨ ਇਸ ਰੋਡ ਦੇ ਉੱਤੇ, ਕਿਉਂਕਿ ਸੇਫਟੀ ਬਿਲਕੁਲ ਨਹੀਂ ਹੈਗੀ, 0% ਸੇਫਟੀ ਆ। ਜੇ ਕੱਲ੍ਹ ਨੂੰ ਕੋਈ ਐਕਸੀਡੈਂਟ ਹੋ ਜਾਂਦਾ, ਇਹ ਨਹਿਰ ਮੌਤ ਦੀ ਨਹਿਰ ਬਣਦੀ ਜਾ ਰਹੀ ਆ ਆਉਣ ਵਾਲੇ ਟਾਈਮ ਦੇ ਵਿੱਚ। ਤੇ ਸਾਡੀ ਸਰਕਾਰ ਨੂੰ ਇਹੀ ਮੰਗ ਹੈ ਜਲਦੀ ਤੋਂ ਜਲਦੀ ਬੈਰੀਕੇਡ ਲਵਾਏ ਜਾਣ ਇਸ ਤੇ।
ਮੈਂ ਪਟਵਾਰੀ ਰਣਵੀਰ ਸਿੰਘ ਨਰੂੜ ਪਿੰਡ ਤੋਂ। ਅਸੀਂ ਅੱਜ ਇਕੱਤਰ ਹੋਏ ਹਾਂ ਬੀਡੀਸੀ ਨਹਿਰ ਦੇ ਉੱਤੇ ਜੀ। ਪਾਂਸ਼ਟਾਂ ਦੇ ਨੇੜੇ, ਜਿੱਥੇ ਪਰਸੋਂ ਜਿਹੜੀ ਆ ਇੱਕ ਥਾਰ ਡਿੱਗੀ ਸੀਗੀ। ਪੰਜ ਬੰਦੇ ਉਹਦੇ ਵਿੱਚ ਇੱਕੋ ਫੈਮਿਲੀ ਦੇ ਵਿੱਚ ਸੀਗੇ ਔਰ ਜਿਨ੍ਹਾਂ ਨੂੰ ਬਚਾਇਆ ਇੱਕ ਜਕੂਬ ਨਾਂ ਦੇ ਗੁੱਜਰ ਫੈਮਿਲੀ ਤੋਂ ਮੁੰਡਾ ਸੀਗਾ, ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਉਹਦੇ ਵੱਲੋਂ ਬਚਾਇਆ ਗਿਆ। ਉਹਦੀ ਆਪਣੀ ਜਾਨ ਵੀ ਜਾ ਸਕਦੀ ਪੰਜਾਂ ਜਾਨਾਂ ਦੇ ਵਿੱਚ। ਪਹਿਲੀ ਮੰਗ ਕਰਦੇ ਹਾਂ ਅਸੀਂ, ਦੇਖੋ ਆਪਣੀ ਜਾਨ ਤੇ ਖੇਲ ਕੇ ਪੰਜ ਜਾਨਾਂ ਨੂੰ ਬਚਾਉਣ ਵਾਲੇ ਬੰਦੇ ਨੂੰ 15 ਅਗਸਤ ਦੇ ਉੱਪਰ ਸਨਮਾਨਿਤ ਕੀਤਾ ਜਾਵੇ ਜੀ। ਸਭ ਤੋਂ ਸਾਡੀ ਜਾਣੀ ਕਿ ਪੁਰਜ਼ੋਰ ਅਪੀਲ ਵੀ ਆ ਸਰਕਾਰ ਨੂੰ। ਨੰਬਰ 2 ਤੇ ਇਸ ਮਹਿਕਮੇ ਦੇ ਸੈਕਟਰੀ ਜਿਹੜੇ ਕਿ ਬਹੁਤ ਸਖਤ ਸਖਤ ਹੋਣ ਦੇ ਤੌਰ ਤੇ ਜਾਣੇ ਜਾਂਦੇ ਆ, ਇੰਪੋਸੀਬਲ ਲਫ਼ਜ਼ ਉਹਨਾਂ ਦੀ ਡਾਇਰੀ ਦੇ ਵਿੱਚ ਨਹੀਂ ਆ। ਉਹਨਾਂ ਦਾ ਨਾਂ ਹੈ ਸ਼੍ਰੀ ਕ੍ਰਿਸ਼ਨ ਕੁਮਾਰ ਜੀ, IAS, secretary to ਇਰੀਗੇਸ਼ਨ ਐਂਡ ਪਾਵਰ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿਉਂਕਿ ਸਾਡੀ ਇਹ ਜਿਹੜੀ ਨਹਿਰ ਹੈਗੀ ਆ, ਖੂਨੀ ਨਹਿਰ ਬਣਦੀ ਜਾ ਰਹੀ ਆ। ਇੱਥੇ ਕੁਝ ਹਿੱਸਿਆਂ ਤੇ ਰੇਲਿੰਗ ਲੱਗੀ ਹੋਈ ਆ, ਕਿਤੇ ਕਿਤੇ, ਕਿਤੇ 2-4 ਮੀਟਰ ਲੱਗ ਗਈ, ਕਿਤੇ 10 ਮੀਟਰ ਲੱਗ ਗਈ ਆ, ਵਿੱਚੋਂ ਸਾਰਾ ਹੀ ਛੱਡਿਆ ਹੋਇਆ। ਇਹਦੇ ਮੁਤੱਲਕ ਵਿਧਾਨ ਸਭਾ ਦੇ ਵਿੱਚ, ਵਿਧਾਨ ਸਭਾ 'ਚ ਮੁੱਦਾ ਵੀ ਉੱਠ ਚੁੱਕਿਆ। ਅਸੀਂ ਸੈਕਟਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਨਿੱਜੀ ਤੌਰ ਤੇ ਇਹਦੇ ਵੱਲ ਧਿਆਨ ਦੇ ਕੇ ਨਾ ਇਹ ਸਾਡੀ ਜਿਹੜੀ ਰੇਲਿੰਗ ਲਵਾ ਕੇ ਕੀਮਤੀ ਜਾਨਾਂ ਨੂੰ ਬਚਾਇਆ ਜਾਵੇ, ਤਾਂ ਕਿ ਦੁਬਾਰਾ ਕੋਈ ਇਹੋ ਜਿਹੇ ਹਾਦਸੇ ਜਿਹੜੇ ਪੇਸ਼ ਨਾ ਆ ਸਕਣ।
ਕਿ ਜਿਹੜੀ ਨਹਿਰ ਆ, ਜਿੱਥੇ ਅਸੀਂ ਇਹਨੂੰ ਲੈਂਦੇ ਆ ਕਿ ਸਿੰਚਾਈ ਦੇ ਲਈ ਬਹੁਤ ਵਧੀਆ ਸਾਧਨ ਆ ਇਹ ਜੀ, ਕਿ ਜਿਹੜਾ ਪਾਣੀ ਦਾ ਲੈਵਲ ਆ ਘਟਦਾ ਜਾ ਰਿਹਾ ਜ਼ਮੀਨ ਦੇ ਵਿੱਚੋਂ, ਉਹਦੇ ਲਈ ਜਿੱਥੇ ਬੜੀ ਵਧੀਆ ਸਾਡੇ ਲਈ ਸਿੰਚਾਈ ਦਾ ਸਾਧਨ ਬਣਦੀ ਜਾ ਰਹੀ ਹੈ ਨਾ, ਉਹਦੇ ਨਾਲ ਨਾਲ ਇਹ ਇੱਕ ਖਤਰੇ ਦੀ ਘੰਟੀ ਵੀ ਵਜਾ ਰਹੀ ਆ ਜੀ, ਕਿਉਂਕਿ ਸੜਕ ਦੇ ਨਾਲ ਜਿਹੜੀ, ਨਹਿਰ ਦੇ ਨਾਲ, ਸੌਰੀ, ਜਿਹੜੀ ਸੜਕ ਬਣੀ ਆ ਨਾ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਬਣਾਈ ਗਈ ਆ, ਜਿਹਦੇ ਨਾਲ ਲੋਕਾਂ ਦੀ ਸਪੀਡ ਜਿਹੜੀ ਆ ਬਹੁਤ ਵੱਧ ਗਈ ਆ ਜੀ। ਉਹਨਾਂ ਨੂੰ ਇਹ ਧਿਆਨ ਨਹੀਂ ਹੋ ਰਿਹਾ ਕਿ ਨਾਲ ਨਹਿਰ ਆ ਤੇ ਉਹਦੇ ਨਾਲ ਰੇਲਿੰਗ ਨਹੀਂ ਹੈਗੀ ਜੀ। ਪ੍ਰਸ਼ਾਸਨ ਨੂੰ ਇਹ ਹੱਥ ਜੋੜ ਕੇ ਮੰਗ ਆ ਸਾਡੀ ਪੰਚਾਇਤਾਂ ਵੱਲੋਂ, ਜਿਹੜੀਆਂ ਪੰਚਾਇਤਾਂ ਇੱਥੇ ਹਾਜ਼ਰ ਨਹੀਂ ਵੀ ਹੋ ਸਕੀਆਂ, ਉਹਨਾਂ ਵੱਲੋਂ ਵੀ ਇਹ ਮੇਰੀ ਮੰਗ ਆ ਕਿ ਇਹਦੇ ਨਾਲ ਰੇਲਿੰਗ ਬਣਾਈ ਜਾਵੇ। ਪਿੱਛੇ ਜੇ ਮੈਂ ਇੱਕ ਵੀਡੀਓ ਕਲਿੱਪ ਦੇਖਿਆ ਸੀ, ਜਿਹਦੇ ਵਿੱਚ ਡਾਕਟਰ ਚੱਬੇਵਾਲ ਸਾਹਿਬ ਦੇ ਬੇਟੇ ਐਮਐਲਏ ਸਾਹਿਬ ਜਿਹੜੇ ਆ, ਉਹਨਾਂ ਨੇ ਸੰਸਦ ਵਿੱਚ ਇਹ ਮੁੱਦਾ ਉਠਾਇਆ ਸੀ ਕਿ ਜਿਹੜੀ ਬਿਸਤ ਦੁਆਬ ਦੀ ਨਹਿਰ ਆ ਨਾ, ਉਹਦੇ ਨਾਲ ਰੇਲਿੰਗ ਨਹੀਂ ਹੈਗੀ, ਜਿਹੜੀ ਕਿ ਹਾਦਸਿਆਂ ਦਾ ਕਾਰਨ ਆ ਜੀ। ਮੇਰੀ ਇਹ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਸਾਡੇ ਇਹ ਜਿਹੜੀ ਨਹਿਰ ਆ, ਇਹਦੇ ਦੁਆਲੇ ਰੇਲਿੰਗ ਲਗਾਈ ਜਾਵੇ।
ਤੇ ਤੁਹਾਡੇ ਆਲੇ ਦੁਆਲੇ ਪਿੰਡਾਂ ਦੀਆਂ ਪੰਚਾਇਤਾਂ ਕੋਈ ਲਿਖਤੀ ਰੂਪ ਦੇ ਵਿੱਚ ਕਿਸੇ ਨੂੰ ਮੰਗ ਪੱਤਰ ਵੀ ਦੇਣਗੇ ਇਹ ਰੇਲਿੰਗ ਦੇ ਬਾਰੇ ਜੀ?
ਬਿਲਕੁਲ ਦੇਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਵੱਲੋਂ ਇਹ ਮੰਗ ਪੱਤਰ ਵੀ ਦਿੱਤਾ ਜਾਊਗਾ ਕਿ ਜਿਹੜੀ ਇਹ ਨਹਿਰ ਆ, ਇਹਦੇ ਆਲੇ ਦੁਆਲੇ ਜਿਹੜੀ ਰੇਲਿੰਗ ਹੈ, ਉਹ ਬਣਨਾ ਅਤੀ ਲਾਜ਼ਮੀ ਆ ਜੀ, ਅਤੀ ਲਾਜ਼ਮੀ।